ਦੁੱਧ, ਇੱਕ ਗਲਾਸ ਦੁੱਧ ਲਿਆ, ਆਹ ਵੇਖੋ, ਦੁੱਧ ਲੈ ਲਿਆ। ਫਿਰ ਇਹਨੂੰ ਕੀ ਪੁਣਨਾ ਨਹੀਂ ਆ, ਇਹਨੂੰ ਐਵੇਂ ਜਿਵੇਂ ਹੀ ਤੁਸੀਂ ਇਹਦੇ ਵਿੱਚ ਪਾ ਲਓ। ਅਗਰ ਤੁਸੀਂ ਇਹਦੇ ਵਿੱਚ ਪਾ ਲਓਗੇ, ਫਿਰ ਕੀ ਕਰਨਾ ਇਹਨੂੰ ਆਪਾਂ ਆਪਣੇ ਅੰਦਰ, ਇਹ ਆਪਾਂ ਮਾਰਚ ਤੋਂ ਅਪ੍ਰੈਲ ਦੇ ਵਿੱਚ ਇਹਨੂੰ ਹਲਦੀ ਨੂੰ ਆਪਾਂ ਲਾ ਸਕਦੇ ਹਾਂ। ਪੱਤੇ ਬਿਲਕੁਲ ਐਡੇ ਐਡੇ ਖੜ੍ਹੇ ਨੇ, ਆਹ ਵੇਖੋ ਵੀ ਮੈਂ ਵੀ ਇਹਦੇ ਵਿੱਚ। ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਕੇਵਲ ਖੇਤੀ ਕਰਨ ਵਾਲਿਆਂ ਵਾਸਤੇ ਤੇ ਜਿਨ੍ਹਾਂ ਕੋਲੇ ਬਾਗਬਾਨੀ ਹੈਗੀ ਆ ਤੇ ਸਾਹਮਣੇ ਥਾਂ ਹੈਗਾ ਕੋਠੀਆਂ ਦੇ ਵਿੱਚ, ਉਹਨਾਂ ਵੀਰ ਨੂੰ ਰਿਕਮੈਂਡ ਕਰੂੰਗਾ ਵੀ ਤੁਸੀਂ ਹਲਦੀ ਲਾਓ। ਉਹਦਾ ਮੈਂ ਤੁਹਾਨੂੰ ਵਿਸਤਾਰ ਦੇ ਵਿੱਚ ਸਾਰੀ ਜਾਣਕਾਰੀ ਲਾਉਣ ਤੋਂ, ਪੱਟਣ ਤੋਂ, ਪੀਸਣ ਤੋਂ ਔਰ ਡੈਮੋ ਕਰਕੇ ਮੈਂ ਸਾਰਾ ਵਿਖਾਊਂਗਾ। ਉਹਦੇ ਵਿੱਚ ਮੈਂ ਵਿਸਤਾਰ ਦੇ ਨਾਲ ਦੱਸੂੰਗਾ। ਆਓ ਹੁਣ ਆਪਾਂ ਵੇਖੀਏ। ਸਾਰਿਆਂ ਨਾਲੋਂ ਪਹਿਲਾਂ ਆਹ ਹਲਦੀ ਲਾਈ ਜਾਂਦੀ ਆ। ਇਹ ਆਪਾਂ ਮਾਰਚ ਤੋਂ ਅਪ੍ਰੈਲ ਦੇ ਵਿੱਚ ਇਹਨੂੰ ਹਲਦੀ ਨੂੰ ਆਪਾਂ ਲਾ ਸਕਦੇ ਆਂਗੇ। ਆਪਣੇ ਕੋਲੇ ਜਿਸ ਵੀਰ ਭਰਾ ਕੋਲੇ ਪਹਿਲਾਂ ਪੁਰਾਣਾ ਵੀ ਹੈਗਾ, ਪੁਰਾਣਾ ਨਹੀਂ, ਬਾਜ਼ਾਰੋਂ ਆਪਾਂ ਨੂੰ ਇਹਦਾ ਬੀ ਆਪਾਂ ਨੂੰ ਇਹ ਮਿਲ ਜਾਂਦਾ। ਇਹ ਇੱਕ ਸਾਲ ਦੀ ਖੇਤੀ ਆ ਭਾਈ, ਇੱਕ ਸਾਲ ਦੇ ਵਿੱਚ ਇਹ ਜਾ ਕੇ ਹੁੰਦੀ ਆ। ਜਿਵੇਂ ਕਿ ਤੁਹਾਨੂੰ ਪੱਟ ਕੇ ਵਿਖਾ ਦਈਏ ਇਹਨੂੰ, ਇੱਕ ਬੂਟੇ ਨੂੰ ਆਪਾਂ ਆਹ ਆਪਾਂ ਪੱਟ ਲਈ। ਇਹਨੂੰ ਆਪਾਂ ਕੀ ਕਰਨਾ ਹੈਗਾ, ਆਹ ਵੇਖੋ, ਆਹ ਆਪਾਂ ਗੰਢੀ ਤੋੜ ਲਈ। ਜਿਹੜੀਆਂ ਇਹ ਚੰਗੀਆਂ ਗੰਢੀਆਂ ਉਹਨਾਂ ਨੂੰ ਆਪਾਂ ਇੱਕ ਸਾਈਡ ਕਰ ਦੇਣਾ, ਜਿਹੜੀਆਂ ਨਾਰਮਲ ਗੰਢੀਆਂ ਹੁੰਦੀਆਂ ਹੈਗੀਆਂ, ਨਾਰਮਲ ਨੂੰ ਆਪਾਂ ਇਹ ਰੱਖ ਕੇ ਦੁਬਾਰੇ ਆਪਾਂ ਬੀਜ ਵਾਸਤੇ ਆਪਾਂ ਫੇਰ ਤਿਆਰ ਕਰ ਲੈਂਦੇ ਹਾਂ। ਹੁਣ ਇਹ ਫੇਰ ਆਪਾਂ ਕੀ ਕਰਨਾ ਹੈਗਾ, ਜਦੋਂ ਹੁਣ ਆਪਾਂ ਬੀਜਤੀ, ਅਪ੍ਰੈਲ ਦੇ ਵਿੱਚ ਬੀਜਤੀ ਇਹ, ਤੇ ਦੁਬਾਰੇ ਜਾ ਕੇ ਇਹ ਅਪ੍ਰੈਲ ਮਈ ਦੇ ਵਿੱਚ ਜਾ ਕੇ ਤਿਆਰ ਹੋਊਗੀ। ਉਦੋਂ ਤਿਆਰ ਹੋਊਗੀ ਜਦੋਂ ਇਹਨੂੰ ਇਹਦੀਆਂ ਸਾਰੀਆਂ ਸਰਦੀ ਲੰਘਣ ਤੋਂ ਬਾਅਦ ਇਹ ਜਿੰਨੇ ਇਹਦੇ ਪੱਤੇ ਨੇ, ਇਹ ਸਾਰੇ ਦਿਖਾਈਏ। ਆਓ, ਹੁਣ ਇਹ ਸਾਰੇ ਜਿੰਨੇ ਪੱਤੇ ਬਿਲਕੁਲ ਐਡੇ ਐਡੇ ਖੜ੍ਹੇ ਨੇ, ਆਹ ਵੇਖੋ ਵੀ ਮੈਂ ਵੀ ਇਹਦੇ ਵਿੱਚ ਜਾ ਕੇ ਦਿਖ ਨਹੀਂ ਰਿਹਾ। ਆਹ ਵੇਖੋ, ਮੇਰੇ ਐਡੇ ਐਡੇ ਖੜ੍ਹੇ ਨੇ। ਜਦੋਂ ਆਪਣੀ ਸਰਦੀ ਲੰਘ ਜੂਗੀ, ਸਰਦੀ ਲੰਘਣ ਤੋਂ ਬਾਅਦ ਇਹ ਸਾਰੇ ਸੁੱਕ ਜਾਣਗੇ। ਜਿੰਨੇ ਵੀ ਆ ਬੂਟੇ ਖੜ੍ਹੇ ਆ, ਸਾਰੇ ਇਹ ਸੁੱਕ ਜਾਣਗੇ। ਮੈਂ ਤਾਂ ਲੰਮੀ ਚੌੜੀ ਹਲਦੀ ਸਾਰੇ ਬੀਜਦਾ, ਵੇਖੋ ਆਹ ਖੜ੍ਹੀ ਹੈਗੀ ਸਾਰੀ ਭਰਪੂਰ। ਇਹਨੂੰ ਕੁਛ ਕਰਨ ਦੀ ਲੋੜ ਨਹੀਂ। ਇਹਦੇ ਵਿੱਚ ਖਾਲੀ ਮੈਂ ਕੱਲੀ ਰੂੜੀ ਪਾਈ ਹੈਗੀ। ਰੂੜੀ ਪਾਉਣ ਦੇ ਨਾਲ ਜਿੰਨੀ ਤੁਸੀਂ ਰੂੜੀ ਇਹਦੇ ਵਿੱਚ ਵੱਧ ਪਾਓਗੇ, ਉਨੀ ਤੁਹਾਡੀ ਹਲਦੀ ਮੋਟੀ ਹੋਊਗੀ, ਰੰਗ ਵਧੀਆ ਹੋਊਗਾ। ਔਰ ਇਹਦੇ ਮਿੱਟੀ ਆਪਾਂ ਤਿੰਨ ਚਾਰ ਵਾਰੀ ਮੁੱਢਾਂ ਨੂੰ ਜ਼ਰੂਰ ਲਾਉਣੀ ਆ। ਮਿੱਟੀ ਲਾਉਣੀ ਆ ਤੇ ਪਾਣੀ ਲਾਉਣਾ ਹੈ, ਫੇਰ ਆਪਣੀ ਇਹ ਹਲਦੀ ਤਿਆਰ ਹੋ ਜਾਂਦੀ ਆ। ਫੇਰ ਅਗਰ ਜਦੋਂ ਆਪਾਂ ਪੱਟ ਲਈ, ਲਓ ਜੀ ਵਿਖਾਓ ਇਹਨੂੰ, ਇੰਨੀ ਮੋਟੀ ਹੋਊਗੀ ਇਹ ਹਲਦੀ।
ਇਹ ਆਪਾਂ ਬੀਜਤੀ, ਬੀਜ ਕੇ ਏਡੀ ਏਡੀ ਹੋ ਗਈ। ਬੀਜਣ ਤੋਂ ਬਾਅਦ ਫਿਰ ਇਹ ਅਗਲੇ ਅਪ੍ਰੈਲ ਦੇ ਵਿੱਚ ਇਹ ਸੁੱਕ ਗਈ। ਜਦੋਂ ਇਹ ਸੁੱਕ ਗਈ, ਸਰਦੀ ਦੇ ਵਿੱਚ ਸੁੱਕ ਜੂਗੀ, ਫਿਰ ਇਹ ਹੋ ਜੂ। ਫਿਰ ਇਹਨੂੰ ਕੀ ਕਰਨਾ, ਆਲੂਆਂ ਦੀ ਤਰ੍ਹਾਂ ਆਪਾਂ ਉਬਾਲ ਲੈਣਾ ਹੈਗਾ। ਉਬਾਲ ਕੇ ਜਦੋਂ ਇਹ ਪੋਲੀ ਹੋ ਗਈ, ਫਿਰ ਇਹਨੂੰ ਆਪਾਂ ਥੱਲੇ ਲਾਹ ਲੈਣਾ। ਥੱਲੇ ਲਾਹ ਕੇ ਫਿਰ ਇਹਨੂੰ ਆਪਾਂ ਛਾਵੇਂ ਸੁਕਾਉਣਾ। ਆਹ ਵਿਖਾਓ, ਹੁਣ ਇਹ ਕੀ ਆ? ਇਹ ਸੁੱਕੀ ਆ ਬਿਲਕੁਲ, ਆਹ ਵੇਖੋ ਸੁੱਕੀ ਆ। ਫਿਰ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਪੀਸ ਲੈਣਾ ਹੈਗਾ। ਜਦੋਂ ਪੀਸ ਕੇ ਫਿਰ ਰੰਗ ਇਹਦਾ ਇਹੋ ਜਿਹਾ ਬਣ ਜਾਊਗਾ। ਅਗਰ ਤੁਸੀਂ ਬਾਜ਼ਾਰੋਂ ਹਲਦੀ ਲਿਆਉਂਦੇ ਹੋ, ਉਹਦਾ ਤੁਹਾਡੇ ਚਿੱਟੇ ਕੱਪੜੇ ਤੇ ਦਾਗ ਪੈ ਗਿਆ, ਉਹ ਦਾਗ ਨਹੀਂ ਉਤਰਦਾ। ਜਿੱਥੇ ਮਰਜ਼ੀ ਚੱਲ ਜਾਓ, ਦਾਗ ਤੁਹਾਨੂੰ ਧੋਬੀ ਤੋਂ ਵੀ ਨਹੀਂ ਉਤਰਦਾ। ਅਗਰ ਇਸ ਹਲਦੀ ਦਾ, ਮੇਰੀ ਬੀਜੀ ਵੀ ਦਾ, ਘਰੋਂ ਤਿਆਰ ਕੀਤੀ ਦਾ, ਅਗਰ ਚਿੱਟੇ ਕੱਪੜੇ ਦੇ ਉੱਤੇ ਤੁਸੀਂ ਐਂ ਕਰੋ, ਇੱਕ ਚਮਚਾ ਭਰ ਕੇ ਡੋਲ੍ਹ ਦਿਓ ਤੇ ਹੱਥ ਨਾਲ ਮਲ ਦਿਓ। ਅਗਰ ਜਦੋਂ ਤੁਸੀਂ ਉਹਨੂੰ ਉਤਾਰੋਗੇ ਸਾਬਣ ਦੇ ਨਾਲ ਤੇ ਉਹ ਸਾਰਾ ਉਤਰ ਜੂ ਤੇ ਕੱਪੜਾ ਚਿੱਟੇ ਦਾ ਚਿੱਟਾ ਰਹਿ ਜੂ। ਉਹਦਾ ਕਾਰਨ ਕੀ ਹੈ? ਇਹਦੇ ਵਿੱਚ ਕੋਈ ਕੈਮੀਕਲ ਨਹੀਂ ਆ। ਜਿਹੜੀ ਆਪਣੀ ਬਾਜ਼ਾਰ ਵਾਲੀ ਹੁੰਦੀ ਆ, ਉਹਦੇ ਵਿੱਚ ਕੈਮੀਕਲ ਹੁੰਦੇ ਆ, ਤਾਂ ਕਰਕੇ ਉਹਨੂੰ ਖੱਟਾ ਰੰਗ ਚੜ੍ਹਾਇਆ ਹੁੰਦਾ। ਉਹ ਆਪਣੇ ਚਿੱਟੇ ਕੱਪੜੇ ਤੇ ਜਿੱਥੇ ਵੀ ਲੱਗਦੀ ਆ, ਉੱਥੇ ਇਹ ਜ਼ਰੂਰ ਲੱਗ ਜਾਂਦੀ ਆ। ਇਹਦੀ ਕੁਆਲਿਟੀ ਇਹ ਆ ਵੀ ਜਦੋਂ ਆਪਾਂ ਇਹਨੂੰ ਕੱਚੀ ਨੂੰ ਤੋੜਾਂਗੇ ਜਾਂ ਆਪਾਂ ਕੱਦੂਕਸ ਕਰਾਂਗੇ, ਉਹ ਆਪਣੇ ਹੱਥਾਂ ਨੂੰ ਰੰਗ ਜ਼ਰੂਰ ਚੜ੍ਹ ਜੂ ਇਹਦਾ, ਕੱਪੜੇ ਨੂੰ ਰੰਗ ਨਹੀਂ ਚੜ੍ਹੂਗਾ। ਫਿਰ ਆਪਾਂ ਕੀ ਕਰਨਾ ਹੈਗਾ, ਕੱਚੀ ਹਲਦੀ ਨੂੰ ਆਪਾਂ ਤੋੜ ਲੈਣੀ ਆ। ਇਹ ਆਪਣੇ ਸਰੀਰ ਵਾਸਤੇ ਇੰਨੀ ਬੈਨੀਫਿਟ ਆ। ਕਿਸੇ ਨੂੰ ਰੇਸ਼ਾ ਰਹਿੰਦਾ ਹੈ, ਕਿਸੇ ਦਾ ਸਿਰ ਦਰਦ ਰਹਿੰਦਾ ਹੈਗਾ, ਕਿਸੇ ਦਾ ਢੂਈ ਦਾ ਦਰਦ ਰਹਿੰਦਾ ਹੈ, ਗੋਡੇ ਦਾ ਦਰਦ ਰਹਿੰਦਾ ਹੈਗਾ, ਕਿਸੇ ਵੀ ਜੋੜਾਂ ਦੇ ਦਰਦ ਵਾਸਤੇ ਇਹ। ਹੁਣ ਜਿਵੇਂ ਸਰਦੀ ਆ ਰਹੀ ਆ ਮੂਹਰੇ, ਆਪਣੇ ਕੋਲੇ ਹਲਦੀ ਲਾਈ ਆ, ਤੁਸੀਂ ਦੋ ਬੂਟੇ ਥੱਲਿਓਂ ਪੱਟੋ ਤੇ ਇਹਨੂੰ ਦੁੱਧ ਦੇ ਵਿੱਚ ਉਬਾਲੋ ਤੇ ਉਬਾਲ ਕੇ ਤੁਸੀਂ ਇਹਨੂੰ ਪੀ ਲਓ। ਫਿਰ ਉਹ ਤੁਹਾਨੂੰ ਆਪਾਂ ਡੈਮੋ ਕਰਕੇ ਸਾਰਾ ਦਿਖਾਉਂਦੇ ਆ। ਆਓ ਇਹਨੂੰ ਆਪਾਂ ਕਿਵੇਂ ਇਸਤੇਮਾਲ ਕਰਨਾ। ਆਪਾਂ ਕੀ ਲਿਆ, ਸਾਰਿਆਂ ਨਾਲੋਂ ਪਹਿਲਾਂ ਕੱਦੂਕਸ ਲੈ ਲਿਆ। ਫਿਰ ਆਪਾਂ ਇਹ ਜੜ ਦੇ ਨਾਲੋਂ ਥੱਲਿਓਂ ਕੱਚੀ ਹਲਦੀ ਤੋੜ ਲਈ। ਤੋੜ ਕੇ ਧੋ ਕੇ ਆਹ ਵੇਖੋ, ਰੰਗ ਵੇਖੋ ਕਿੰਨਾ ਪਿਆਰਾ ਰੰਗ ਹੈ ਇਹਦਾ। ਫਿਰ ਆਪਾਂ ਇਹਨੂੰ ਕੀ ਕੀਤਾ, ਇਹਨੂੰ ਕੱਦੂਕਸ ਇਸ ਤਰ੍ਹਾਂ ਕਰ ਲਿਆ, ਕਰ ਲਿਆ। ਆਹ ਵੇਖੋ, ਇਹ ਕੀ ਕੀਤਾ, ਇਹ ਇਸ ਤਰ੍ਹਾਂ ਦੀ ਆਪਣੀ ਇਹ ਕੱਚੀ ਹਲਦੀ ਬਣ ਗਈ। ਫਿਰ ਉਹਨੂੰ ਕੀ ਕੀਤਾ ਆਪਾਂ, ਦੁੱਧ, ਇੱਕ ਗਲਾਸ ਦੁੱਧ ਲਿਆ, ਆਹ ਵੇਖੋ ਦੁੱਧ ਲੈ ਲਿਆ। ਫਿਰ ਇਹਨੂੰ ਕੀ ਪੁਣਨਾ ਨਹੀਂ ਆ, ਇਹਨੂੰ ਐਵੇਂ ਜਿਵੇਂ ਹੀ ਤੁਸੀਂ ਇਹਦੇ ਵਿੱਚ ਪਾ ਲਓ। ਅਗਰ ਤੁਸੀਂ ਇਹਦੇ ਵਿੱਚ ਪਾ ਲਓਗੇ, ਫਿਰ ਕੀ ਕਰਨਾ, ਇਹਨੂੰ ਆਪਾਂ ਆਪਣੇ ਅੰਦਰ ਇਸ ਤਰ੍ਹਾਂ, ਇਸ ਤਰ੍ਹਾਂ ਪੀਓਗੇ। ਇਹਦਾ ਇੱਕ ਟੇਸਟ ਬਹੁਤ ਵਧੀਆ।
ਇਹਦਾ ਇੱਕ ਟੇਸਟ ਬਹੁਤ ਵਧੀਆ ਹੈਗਾ। ਤੁਹਾਡੇ ਕਿਤੇ ਸੱਟ ਲੱਗੀ ਵੀ ਆ, ਤੁਹਾਡੇ ਕਿਤੇ ਦਰਦ ਰਹਿੰਦਾ ਹੈਗਾ, ਜਾਂ ਲੀਵਰ ਨੂੰ ਸੋਜ ਆ, ਜਾਂ ਅੰਤੜੀਆਂ ਨੂੰ ਸੋਜ ਆ, ਜਾਂ ਕਈ ਵੀਰ ਭਰਾਵਾਂ ਦੇ ਜ਼ਿਆਦਾ ਕਬਜ਼ ਰਹਿੰਦੀ ਹੈਗੀ, ਮਤਲਬ ਬਹੁਤ ਜ਼ਿਆਦਾ ਕਬਜ਼ ਰਹਿਣ ਦੇ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਚੁੰਬੜ ਜਾਂਦੀਆਂ ਹੈਗੀਆਂ। ਤੁਸੀਂ ਇਹਨੂੰ ਲਗਾਤਾਰ ਕੱਚੀ ਹਲਦੀ ਨੂੰ ਸਰਦੀ ਆਉਣ ਤੇ 10 ਦਿਨ ਪੀ ਲਓ, ਜਿਵੇਂ ਮੈਂ ਤੁਹਾਨੂੰ ਡੈਮੋ ਕਰਕੇ ਦਿਖਾਇਆ, ਬਿਲਕੁਲ ਸਰੀਰ ਤੁਹਾਡਾ 9 ਬਰ 9 ਹੋਊਗਾ। ਇਹ ਇੱਕ ਭਰਪੂਰ ਖਜ਼ਾਨਾ ਹੈ ਭਾਈ ਹਲਦੀ, ਜੇ ਤੁਸੀਂ ਕੱਚੀ ਪੀਓਗੇ ਆਪਣੇ ਸਰੀਰ ਵਾਸਤੇ। ਅਗਰ ਤੁਸੀਂ ਕਿਸੇ ਪਸ਼ੂ ਦਾ ਲੇਵਾ ਵਧਾਉਣਾ ਹੈ, ਦੁੱਧ ਵਧਾਉਣਾ ਹੈ, ਤੰਦਰੁਸਤ ਰੱਖਣੀ ਆ, ਥਣਾਂ ਦੇ ਰੋਗ ਤੋਂ ਮੁਕਤ ਕਰਨਾ ਹੈਗਾ, ਤੁਸੀਂ ਕੀ ਕਰਨਾ ਹੈ, ਦਾਣੇ ਦੇ ਵਿੱਚ ਰੋਜ਼ਾਨਾ ਇੱਕ ਚਮਚਾ ਐਡ ਕਰ ਲਓ। ਜਦੋਂ ਇੱਕ ਮਹੀਨਾ ਤੁਹਾਡੇ ਪਸ਼ੂ ਦਾ ਰਹਿ ਗਿਆ ਸੂਣ ਦਾ, ਤੁਸੀਂ ਇੱਕ ਚਮਚਾ ਰੋਜ਼ ਦਾਣੇ ਦੇ ਵਿੱਚ ਐਡ ਕਰ ਲਓ, ਲੇਵਾ ਵਧਾਊ, ਲੇਵੇ ਵਿੱਚ ਕੋਈ ਛਿੱਦੀ ਨਾ ਆਊ, ਸੋਜ ਭਲੂਣ ਕੁਛ ਨਹੀਂ ਆਊਗੀ। ਫੇਰ ਅਗਰ ਤੁਹਾਡਾ ਪਸ਼ੂ ਸੂਇਆ ਹੈਗਾ, ਪਸ਼ੂ ਨੂੰ ਬਹੁਤ ਜ਼ਿਆਦਾ ਭਲੂਣ ਆ ਜਾਂਦੀ ਆ, ਬੰਦੇ ਟੀਕੇ ਲਵਾਉਂਦੇ ਆ, ਟੀਕੇ ਲਵਾ ਕੇ ਉਹ ਪਸ਼ੂ ਦੁੱਧ ਤੇ ਨਹੀਂ ਆਉਂਦਾ ਗਾ, ਜਿੰਨਾ ਆਪਾਂ ਉਹਨੂੰ ਐਂਟੀਬਾਇਓਟਿਕ ਟੀਕੇ ਲਵਾਈ ਜਾਂਦੇ ਆ। ਇਹਨੂੰ ਕੀ ਕਰਨਾ, ਸਰ੍ਹੋਂ ਦਾ ਤੇਲ ਨੂੰ ਹੱਥ ਤੇ ਪਾਓ, ਸਰ੍ਹੋਂ ਦਾ ਤੇਲ ਹੱਥ ਤੇ ਪਾ ਲਿਆ, ਉੱਤੇ ਆਪਾਂ ਕੀ ਕਰਿਆ, ਸੁੱਕੀ ਹਲਦੀ ਪਾ ਲਈ ਤੇ ਲੇਵੇ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਲੇਪ ਕਰਤਾ। ਲੇਪ ਕਰ ਦਿਓਗੇ, 2 ਦਿਨ ਲੇਪ ਕਰ ਦਿਓਗੇ, ਭਲੂਣ ਕਿਤੇ ਦੀ ਕਿਤੇ ਭਲੂਣ ਜਾਊਗੀ। ਫਿਰ ਤੁਸੀਂ ਜਦੋਂ ਕਿ ਤੁਹਾਡਾ ਪਸ਼ੂ ਦੁੱਧ ਦੀ ਮਾਤਰਾ ਨਹੀਂ ਵਧਾਉਂਦਾ, ਤੁਸੀਂ ਤਰ੍ਹਾਂ ਤਰ੍ਹਾਂ ਦੇ ਮੈਡੀਕਲ ਦੇ ਚੁੱਕੇ, ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਦਵਾਈਆਂ ਦੇ ਚੁੱਕੇ, ਮਤਲਬ ਲਿਪਟਾੜੀ ਦੀਆਂ ਗੋਲੀਆਂ ਦੇਤੀਆਂ, ਵਿਟਾਮਿਨ ਐਚ ਦੇਤਾ ਤੁਸੀਂ ਉਹਨਾਂ ਨੂੰ, ਇਸ ਤਰ੍ਹਾਂ ਦੇ ਸਾਰੇ ਕੈਮੀਕਲ ਦੇ ਚੁੱਕੇ। ਮੇਰਾ ਇੱਕ ਤਜਰਬਾ ਮੇਰਾ ਪੱਕਾ ਕਰ ਲਓ, ਤੁਸੀਂ ਕੁਛ ਨਹੀਂ ਕਰਨਾ, ਘਰੋਂ ਇੱਕ ਰੋਟੀ ਲੈਣੀ ਆ ਬੇਹੀ, ਉਹਦੇ ਤੇ ਸਰ੍ਹੋਂ ਦਾ ਤੇਲ ਲਾ ਲਓ ਔਰ ਉਹਦੇ ਤੇ ਇੱਕ ਚਮਚਾ ਹਲਦੀ ਦਾ ਪਾ ਕੇ ਡੇਲੀ ਤੁਸੀਂ ਦੇਣ ਲੱਗ ਜਾਓ। ਕਮ ਸੇ ਕਮ ਵੀ 20 ਦਿਨ ਉਹਨੂੰ ਦਿਓ। ਇਹ ਨਾ ਕਹੋ ਵੀ 2 ਦਿਨ ਦੇ ਕੇ ਬਾਬਾ ਜੀ ਸਾਡੀ ਗਾਂ ਨੇ ਦੁੱਧ ਨਹੀਂ ਦਿੱਤਾ। ਤੁਸੀਂ ਜਦੋਂ 20 ਦਿਨ ਦਿਓਗੇ ਤੇ ਤੁਹਾਡਾ ਐਟੋਮੈਟਿਕ ਇੱਕ ਚਮਚੇ ਦੇ ਨਾਲ ਦੁੱਧ ਵੱਧ ਜਾਣਾ। ਤੁਸੀਂ ਤਾਂ ਕਹਿਣਾ ਹੈਗਾ ਰੂਟੀਨ ਦੇ ਵਿੱਚ ਆਪਾਂ ਹਲਦੀ ਦੇਣੀ ਸ਼ੁਰੂ ਕਰ ਲਈਏ। ਅਗਰ ਤੁਸੀਂ ਕੱਚੀ ਹਲਦੀ ਦਿੰਦੇ ਹੋ, ਇਹ ਵਾਲੀ ਕੱਚੀ ਹਲਦੀ ਦੇਣੀ ਸ਼ੁਰੂ ਕਰ ਦਿਓ, ਤੁਹਾਡੇ ਲੱਗੀ ਆ, ਤੁਸੀਂ ਨਹੀਂ ਪੱਟਣੀ, ਇਹ ਬਾਜ਼ਾਰ 'ਚੋਂ 80-85 ਰੁਪਏ ਕਿਲੋ ਆਪਾਂ ਨੂੰ ਆਮ ਮਿਲ ਜਾਂਦੀ ਆ, ਸਬਜ਼ੀ ਮੰਡੀਆਂ ਦੇ ਵਿੱਚੋਂ ਮਿਲ ਜਾਂਦੀ ਆ। ਤੁਸੀਂ ਉੱਥੋਂ ਲਿਆਓ, ਲਿਆ ਕੇ ਸਟੋਰ ਕਰ ਲਓ, 2-3 ਕਿਲੋ ਘਰੇ ਰੱਖ ਲਓ। ਆ ਰੋਜ਼ ਦੀ 100 ਗ੍ਰਾਮ ਕੱਦੂਕਸ ਕਰਕੇ, ਇਸ ਤਰ੍ਹਾਂ ਦੀ ਜਿਵੇਂ ਮੈਂ ਕੱਦੂਕਸ ਕਰੀ ਆ, ਤੁਸੀਂ ਕੱਦੂਕਸ ਕਰ ਲਓ, ਕੱਦੂਕਸ ਕਰਕੇ ਤੇ ਪਸ਼ੂ ਨੂੰ ਦੇਣੀ ਸ਼ੁਰੂ ਕਰ ਦਿਓ। ਪਸ਼ੂ ਨੂੰ ਕੋਈ ਵੀ ਬਿਮਾਰ ਆ, ਕੋਈ ਪਸ਼ੂ ਆ, ਅਣਪਚਿਆ ਕੱਢਦਾ ਹੈਗਾ, ਤੂੜੀ ਕੱਢੀ ਜਾਂਦਾ ਹੈ ਔਰ ਮੂੰਹ ਦੇ ਵਿੱਚੋਂ ਝੱਗ ਆਉਂਦੀ ਆ ਪਸ਼ੂ ਦੇ, ਬਾਰ-ਬਾਰ ਲਾਲਾਂ ਸਿੱਟੀ ਜਾਂਦਾ ਪਸ਼ੂ, ਅਗਾਲਾ ਨਹੀਂ ਕਰਦਾ ਚੰਗੀ ਤਰ੍ਹਾਂ, ਉਹਨੂੰ ਦੇਣੀ ਆਗੀ ਆਪਾਂ ਕੀ ਆ, ਹਰੀ ਹਲਦੀ, ਗਿੱਲੀ ਹਲਦੀ ਦੇਣੀ ਆ ਉਹਨੂੰ।
ਅਗਰ ਦੁੱਧ ਵਧਾਉਣਾ ਤਾਂ ਲੇਵੇ ਦੇ ਕੋਈ ਬਿਮਾਰੀ ਹੈਗੀ, ਸੋਜ ਆ, ਤਾਂ ਦੇਣੀ ਆਪਾਂ ਸੁੱਕੀ ਹਲਦੀ। ਅਗਰ ਪਸ਼ੂ ਦੀ ਲੀਵਰ ਦੇ ਵਿੱਚ ਪ੍ਰੋਬਲਮ ਆ, ਪਿਸ਼ਾਬ ਜਲ ਕੇ ਆਉਂਦਾ ਪਸ਼ੂ ਨੂੰ, ਨਿਭਦਾ ਹੈ ਪਸ਼ੂ, ਬਾਰ-ਬਾਰ ਪਿਸ਼ਾਬ ਕਰਦਾ ਹੈਗਾ, ਇਹ ਪ੍ਰੋਬਲਮ ਆਉਂਦੀ ਆ, ਉਹਦੇ ਲੀਵਰ ਦੇ ਵਿੱਚ ਕੋਈ ਸੋਜ ਆ ਗਈ, ਡਾਕਟਰ ਸਾਹਿਬਾਨ ਕਹਿੰਦੇ ਆ, ਜਾਂ ਉਹਨੂੰ ਬੱਚੇਦਾਨੀ ਨੂੰ ਸੋਜ ਆ ਗਈ, ਬੱਚੇਦਾਨੀ ਬਾਰ-ਬਾਰ ਰਿਪੀਟ ਕਰੀ ਜਾਂਦੀ ਆ, ਤਾਂ ਉਹਨੂੰ ਤੁਸੀਂ ਭਾਈ ਕਿਲੋ 1.5 ਕਿਲੋ ਹਲਦੀ ਪੀਸ ਕੇ 100 ਗ੍ਰਾਮ ਡੇਲੀ ਦੀ ਦੇ ਦਿਓ, ਬਿਲਕੁਲ ਓਕੇ ਦੀ ਰਿਪੋਰਟ ਪਸ਼ੂ ਦੀ ਹੋਊਗੀ। ਅੱਜ ਮੈਂ ਤੁਹਾਨੂੰ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ, ਬੰਦਿਆਂ ਨੂੰ ਦੇਈਏ ਤਾਂ ਆਪਾਂ ਕੀ ਕੀ ਕਰੂਗੀ। ਬੰਦਿਆਂ ਨੂੰ ਕਿਸੇ ਨੂੰ ਦਮਾ ਹੈ, ਲੀਵਰ ਦੀਆਂ ਪ੍ਰੋਬਲਮਾਂ ਹੈ, ਸਿਰ ਦਰਦ ਆ, ਕਿਤੇ ਸੱਟ ਲੱਗੀ ਆ, ਪੁਰਾਣੀ ਸੱਟ ਲੱਗੀ ਆ, ਉਹਨੂੰ ਤੁਸੀਂ ਭਾਈ ਕੀ ਕਰਨਾ, ਸਰਦੀ ਆ ਗਈ ਹੁਣ, ਇਹ 4 ਮਹੀਨੇ ਤੁਸੀਂ ਆਪਦਾ ਇਹਨੂੰ ਉਬਾਲੋ ਦੁੱਧ ਦੇ ਵਿੱਚ, ਇੱਕ ਗਲਾਸ ਰੋਜ਼ਾਨਾ ਤੁਸੀਂ ਪੀ ਲਓ। ਭਾਵੇਂ ਕਿਸੇ ਨੂੰ ਸ਼ੂਗਰ ਆ, ਕੁਛ ਆ, ਇਹਦੇ ਐਂਟੀਬਾਇਓਟਿਕ ਦਵਾਈ ਇਹੋ ਜਿਹੀ ਆ ਵੀ ਇਹ ਨਹੀਂਗਾ। ਅਗਰ ਜਿਸ ਵੀਰ ਭਰਾ ਨੂੰ ਸ਼ੂਗਰ ਆ, ਉਹ ਉਹਦੇ ਵਿੱਚ ਇਹ ਚੀਨੀ ਨਾ ਪਾਵੇ। ਅਗਰ ਤੁਸੀਂ ਮਾੜੀ ਜਿਹੀ ਚੀਨੀ ਪਾ ਲਓਗੇ ਤਾਂ ਕੋਈ ਚੱਕਰ ਨਹੀਂ, ਉਹਦਾ ਟੇਸਟ ਹੋਰ ਵਧੀਆ ਬਣ ਜਾਂਦਾ। ਜਿਸ ਬੰਦੇ ਦਾ ਬੀਪੀ ਨਹੀਂ ਵੱਧਦਾ, ਨੌਜਵਾਨ ਆ, ਖੇਤੀ ਵਾਲਾ ਬੰਦਾ ਹੈ, ਤੰਦਰੁਸਤੀ ਹੋਰ ਵਧਾਉਣੀ ਚਾਹੁੰਦਾ, ਉਹਦੇ ਵਿੱਚ ਇੱਕ ਦੇਸੀ ਘਿਓ ਦਾ ਇੱਕ ਚਮਚਾ ਲੈ ਲੇ ਔਰ ਕੱਚੀ ਹਲਦੀ ਲੈ ਲੇ, ਇੱਕ ਗਲਾਸ ਦੁੱਧ ਦਾ ਲੈ ਲੇ। ਅਗਰ ਗਿਣ ਕੇ 15 ਦਿਨ ਪੀ ਲੇ ਉਹ, ਮੈਂ ਕਹਿੰਦਾ ਵੀ ਜਿੱਥੇ ਉਹ 25 ਕਿਲੋ ਵਜਨ ਚੱਕਦਾ ਤੇ ਉਹ 75 ਕਿਲੋ ਵਜਨ ਚੱਕਣ ਲੱਗ ਜਾਊਗਾ। ਇਹ ਦੋਨਾਂ ਵਾਸਤੇ ਤੁਹਾਨੂੰ ਵੇਰਵੇ ਵਿਸਤਾਰ ਦੇ ਨਾਲ ਹਲਦੀ ਬਾਰੇ ਸਮਝਾਇਆ। ਮੈਂ ਇਹੀ ਰਿਕਮੈਂਡ ਕਰੂੰਗਾ ਵੀ ਜਿਸ ਵੀਰ ਭਰਾ ਕੋਲੇ ਬਾਗਬਾਨੀ ਹੈਗੀ ਜਾਂ ਉਹਦੇ ਕੋਲੇ ਖੇਤੀ ਹੈਗੀ ਆ, ਉਹ ਹਲਦੀ ਇਹ ਮੇਰੀ ਵੀਡੀਓ ਵੇਖ ਕੇ ਜ਼ਰੂਰ ਲਾਉਣ। ਜੇ ਕਿਸੇ ਨੇ ਜਾਣਕਾਰੀ ਲੈਣੀ ਆ ਵੀ ਹਲਦੀ ਕਦੋਂ ਲਾਈ ਜਾਂਦੀ ਆ, ਬੀਜ ਕਿੱਥੋਂ ਮਿਲੂਗਾ, ਕਿਵੇਂ ਪਕਾਉਣੀ ਆ, ਕਿਵੇਂ ਪਸਾਉਣੀ ਆ, ਉਹ ਮੇਰੇ ਤੇ 9988100715 ਤੇ ਲਾ ਕਰ ਸਕਦਾ ਗਾ ਨੰਬਰ। ਉਹਦੇ ਤੇ ਤੁਸੀਂ ਭਾਈ ਆਪਣਾ ਲਿਖ ਕੇ ਬੋਲ ਕੇ ਛੱਡ ਦਿਓ, ਅਸੀਂ ਤੁਹਾਨੂੰ ਜਾਣਕਾਰੀ ਦੇ ਦਿਆਂਗੇ। ਜੇ ਕਿਸੇ ਨੇ ਮਸ਼ਹੂਰੀ ਕਰਾਉਣੀ ਆ, ਐਡ ਕਰਵਾਉਣੀ ਆ ਜਾਂ ਕੋਈ ਸੇਲ ਪਰਚੇਜ ਕਰਨੀ ਆ, ਤਾਂ ਵੀ ਇਸ ਨੰਬਰ ਦੇ ਉੱਤੇ ਦੱਸ ਦਿਓ। ਅੱਜ ਤੁਹਾਨੂੰ ਵਿਸਤਾਰ ਦੇ ਵਿੱਚ ਹਲਦੀ ਬਾਰੇ ਦੱਸਿਆ। ਮੇਰੇ ਵੀਰ ਬਣ ਕੇ Gurlabh Singh Bathinda ਦਾ ਪੂਰਾ ਭਰਪੂਰ ਫਾਇਦਾ ਉਠਾਓ ਔਰ ਹਲਦੀ ਜ਼ਰੂਰ ਇੱਕ ਕਿਆਰੀ ਲਾਓ। ਬਹੁਤ ਬਹੁਤ ਧੰਨਵਾਦ।